ਅਸੀਂ 14 ਤਾਰੀਖ ਨੂੰ, 14 ਜੁਲਾਈ, ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਵੱਲੋਂ ਰਕਬਾ ਭਵਨ ਵਿਖੇ ਬੂਟੇ ਲਗਾ ਵੀ ਰਹੇ ਹਾਂ, ਬੂਟੇ ਵੰਡ ਰਹੇ ਹਾਂ, ਛਾਂਦਾਰ ਬੂਟੇ, ਫਲਦਾਰ ਬੂਟੇ ਬਹੁਤ ਸੰਸਥਾਵਾਂ ਵੰਡ ਰਹੀਆਂ ਨੇ, ਬੜੇ ਲੱਗ ਵੀ ਰਹੇ ਨੇ। ਪਰ ਮੈਂ ਸਮਝਦਾ ਬੂਟਿਆਂ ਦੀ ਸਾਂਭ ਸੰਭਾਲ ਕਰਨਾ ਤੇ ਅਗਲੇ ਸਾਲ ਜੇ ਬੂਟਾ ਲੱਗਿਆ, ਜਿਸ ਨੂੰ ਦਿੱਤਾ ਹੋਵੇ ਤੇ ਦੇਖੀਏ ਤੇ ਫਿਰ ਪਤਾ ਲੱਗਦਾ ਕਿ ਬੂਟੇ ਲੱਗੇ ਆ ਕਿ ਨਹੀਂ ਲੱਗੇ। ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਉਹਨਾਂ ਦਾ ਨਾਮ ਪਤਾ ਵੀ ਲਿਖੀਏ ਤੇ ਕਿਤੇ ਬੂਟੇ ਦਾ ਫਿਰ ਵੀ ਪਤਾ ਲਿਆ ਜਾਵੇ ਕਿ ਕੋਈ ਬੂਟਾ ਦਿੱਤਾ ਸੀ ਤੇ ਉਹਨੇ ਕੀ ਕੀਤਾ, ਕਿੰਨੀ ਸਾਂਭ ਸੰਭਾਲ ਕੀਤੀ ਹੈ। ਇਹ ਹੋਣਾ ਚਾਹੀਦਾ। ਤੇ ਇੱਕ ਅਸੀਂ ਉੱਥੇ 14 ਨੂੰ ਸੰਡੇ ਇੱਕ ਸੈਮੀਨਾਰ ਕਰ ਰਹੇ ਹਾਂ, ਜਿਹੜਾ ਕਿ ਸਮਾਜਿਕ ਕੁਰੀਤੀਆਂ ਤੇ ਵੀ ਹੋਏਗਾ, ਇਤਿਹਾਸ ਤੇ ਹੋਏਗਾ। ਸਾਡੇ ਬਹੁਤ ਹੀ ਸਤਿਕਾਰਯੋਗ ਭੈਣ ਜੀ ਡਾਕਟਰ ਹਰਸ਼ਿੰਦਰ ਕੌਰ ਜੀ ਪਟਿਆਲੇ ਵਾਲੇ, ਉਹ ਆ ਰਹੇ ਨੇ। ਡਾਕਟਰ ਸਵਰਾਜ ਸਿੰਘ, ਜਿਹੜੇ ਕਿ ਮੈਂ ਸਮਝਦਾ ਇਤਿਹਾਸ ਨੂੰ, ਸਿੱਖ ਇਤਿਹਾਸ ਨੂੰ, ਸਾਡੇ ਗੌਰਵਮਈ ਇਤਿਹਾਸ ਨੂੰ ਪੂਰੀ ਦੁਨੀਆ ਦੇ ਵਿੱਚ ਪਹੁੰਚਾਉਣ ਦਾ ਬੜਾ ਵੱਡਾ ਉਪਰਾਲਾ ਕਰਦੇ ਨੇ, ਅਤੇ ਹੋਰ ਸਾਡੇ ਦੋਸਤ ਪੁਲਿਸ ਅਫੀਸਰ ਵੀ ਆ ਰਹੇ ਨੇ, ਤਾਂ ਕਿ ਅਸੀਂ ਡਰੱਗਜ਼, ਹੋਰ ਅਸੀਂ ਉਹਨਾਂ ਚੀਜ਼ਾਂ ਤੇ ਵੀ, ਸਮਾਜਿਕ ਬੁਰਾਈਆਂ ਤੇ ਵੀ ਚਰਚਾ ਕਰੀਏ। ਤੇ ਇੱਕ ਉੱਥੇ ਲਾਇਬ੍ਰੇਰੀ ਦਾ ਨੀਂਹ ਪੱਥਰ ਵੀ ਰੱਖਿਆ ਜਾ ਰਿਹਾ 14 ਤਾਰੀਖ ਨੂੰ। ਤੇ ਮੇਰਾ ਕਹਿਣ ਤੋਂ ਭਾਵ ਕਿ ਇਹ ਜਿਹੜਾ ਇੱਕ ਛੋਟਾ ਜਿਹਾ ਉਪਰਾਲਾ ਸਾਡਾ, ਤਾਂ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਵੱਲੋਂ ਜਿੱਥੇ ਹੋਰ ਅਸੀਂ ਮਹਾਨ ਯੋਧੇ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਜੀਵਨ ਨਾਲ ਸੰਬੰਧਿਤ ਚਾਰ ਦਿਹਾੜੇ ਮਨਾਉਂਦੇ ਹਾਂ। ਅਸੀਂ ਉਹਨਾਂ ਦਾ 16 ਅਕਤੂਬਰ ਜਨਮ ਦਿਹਾੜਾ ਹੈ, 9 ਜੂਨ ਸ਼ਹੀਦੀ ਦਿਹਾੜਾ ਹੈ, 3 ਸਤੰਬਰ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਗੋਦਾਵਰੀ ਨਦੀ ਦੇ ਕੰਢੇ ਹਜ਼ੂਰ ਸਾਹਿਬ ਮਿਲਾਪ ਦਿਹਾੜਾ ਹੈ ਤੇ 12 ਮਈ 1710 ਸਰਹੰਦ ਫਤਿਹ ਦਿਵਸ ਦਾ ਦਿਹਾੜਾ ਹੈ। ਅਤੇ ਇਹਦੇ ਨਾਲ ਨਾਲ ਅਸੀਂ ਇੱਕ ਕਿਤਾਬ ਬਾਬਾ ਬੰਦਾ ਸਿੰਘ ਬਹਾਦਰ ਚੈਰੀਟੇਬਲ ਟਰਸਟ ਵੱਲੋਂ ਤਿਆਰ ਹੋਈ ਹੈ, ਇਲਾਹੀ ਗਿਆਨ ਦਾ ਸਾਗਰ ਸ੍ਰੀ ਗੁਰੂ ਗ੍ਰੰਥ ਸਾਹਿਬ। ਇਹ ਜਿਹੜੀ ਪੁਸਤਕ ਹੈ, ਤਕਰੀਬਨ 8-9 ਮਹੀਨੇ ਪਹਿਲਾਂ ਰਿਲੀਜ਼ ਹੋ ਚੁੱਕੀ ਹੈ ਇੱਥੇ। ਅਸੀਂ ਇਹ ਪੁਸਤਕ ਆਉਣ ਵਾਲੇ ਦਿਨਾਂ 'ਚ ਅਗਸਤ ਦੇ ਵਿੱਚ ਕੈਨੇਡਾ, ਅਮਰੀਕਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸਮਾਗਮ ਕਰਕੇ ਰਿਲੀਜ਼ ਕਰ ਰਹੇ ਹਾਂ। ਉੱਥੇ ਤਿਆਰੀਆਂ ਕਰ ਰਹੇ ਨੇ ਗੁਰਮੀਤ ਸਿੰਘ ਗਿੱਲ, ਹਰਬੰਸ ਸਿੰਘ ਦਿਓਲ, ਬਿੰਦਰ ਗਰੇਵਾਲ ਤੇ ਸਾਰੇ ਹੀ ਸਾਡੇ ਸਿੱਧ ਮਹੰਤ ਤੇ ਬਹਾਦਰ ਸਿੰਘ, ਸਾਰੇ ਸਾਥੀ ਜਿਹੜੇ ਕਿ ਇਹ ਸਾਡੇ ਟਰਸਟੀ ਨੇ, ਤੇ ਸਾਰੇ ਅਸੀਂ ਉਹ ਜਿਹੜੀ ਬੁੱਕ ਹੈ ਉੱਥੇ ਰਿਲੀਜ਼ ਕਰਨ ਜਾ ਰਹੇ ਹਾਂ, ਅਮਰੀਕਾ ਦੇ ਰਾਸ਼ਟਰਪਤੀ ਤੱਕ ਅਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਤੱਕ। ਮੇਰਾ ਮਤਲਬ ਕਿਉਂਕਿ ਸਾਡੇ ਜਿਹੜਾ ਗੌਰਵਮਈ ਇਤਿਹਾਸ ਹੈ, ਅਸੀਂ ਜਿਹੜੀਆਂ ਮੈਂ ਸਮਝਦਾ ਵਿਸ਼ਵ ਦੀਆਂ ਉਹ ਮਹਾਨ ਸ਼ਖਸੀਅਤਾਂ ਨੇ ਉੱਥੇ ਤੱਕ ਪਹੁੰਚਾਈਏ ਤਾਂ ਕਿ ਉਹਨਾਂ ਨੂੰ ਵੀ ਇਸ ਬਾਰੇ ਗਿਆਨ ਹੋਵੇ। ਇਹ ਸਾਡਾ ਛੋਟਾ ਜਿਹਾ ਉਪਰਾਲਾ ਹੈ। ਤੇ 14 ਜੁਲਾਈ ਸਵੇਰੇ 11:30, 12 ਵਜੇ ਸਾਰਿਆਂ ਨੂੰ ਸੱਦਾ ਦਿੰਦੇ ਹਾਂ, ਆਓ ਆਪਾਂ ਜਿੱਥੇ ਬੂਟੇ ਲਾਵਾਂਗੇ।